ਉਹ ਮਿੰਦੋ, ਤੂੰ ਕਿਵੇਂ ਤੜਕੇ ਤੜਕੇ ਦਿਨ ਹੀ ਨਹੀਂ ਚੜਨ ਦਿੱਤਾ, ਪਹਿਲਾਂ ਹੀ ਖੇਤਾਂ 'ਚ ਫਿਰਦੀ ਐ?
ਹਾਂ ਸਰਦਾਰਾ, ਰਾਤ ਬੱਕਰੀ ਸੂਈ, ਉਹਦੇ ਵਾਸਤੇ ਪੱਠੇ ਲੈਣ ਆਈ ਸੀ। ਤੂੰ ਦੋ ਕੁ ਮਿੰਟ ਰੁਕ ਜਾ, ਮੈਨੂੰ ਪੱਠਿਆਂ ਦੀ ਪੰਡ ਚੁਕਾ ਕੇ ਜਾਈ।
ਨਹੀਂ ਨਹੀਂ ਮਿੰਦੋ, ਤੇਰੇ ਤਾਂ ਸਾਰੇ ਪੱਠੇ ਵੱਢਣ ਵਾਲੇ ਪਏ ਐ, ਜੇ ਮੈਂ ਰੋਕ ਗਿਆ ਤਾਂ ਮੈਂ ਤਾਂ ਲੇਟ ਹੋ ਜਾਣਾ।
ਸਰਦਾਰਾ, ਮੈਂ ਕਿਹੜਾ ਜ਼ਿਆਦਾ ਪੱਠੇ ਵੱਢਣੇ ਆ, ਆ ਬੱਕਰੀ ਜੋਗੇ ਵੱਢਣੇ ਆ। ਲੇਟ ਨੂੰ ਕਿਹੜਾ ਤੂੰ ਮੁੰਸ਼ੀ ਲੱਗਿਆ ਹੈ?
ਉਹ ਭਾਵੇਂ ਮੁੰਸ਼ੀ ਤਾਂ ਨਹੀਂ ਲੱਗਿਆ, ਘਰੇ ਜਾ ਕੇ ਰੋਟੀ ਟੁੱਕ ਤਾਂ ਕਰਨਾ ਹੈ। ਮੇਰੇ ਕਿਹੜਾ ਘਰੇ ਘੁੰਡ ਵਾਲੀ ਬੈਠੀ ਐ? ਪਹਿਲਾਂ ਜਾ ਕੇ ਸਬਜ਼ੀ ਨੂੰ ਤੜਕਾ ਲਾਉਂਗਾ, ਫੇਰ ਆਟਾ ਗੁੰਨ ਕੇ ਤਵੇ ਤੇ ਹੱਥ ਸੜ ਕੇ ਰੋਟੀਆਂ ਬਣਾਉਂਗਾ। ਨਾਲੇ ਹਜੇ ਮੈਂ ਕਬੂਤਰਾਂ ਨੂੰ ਦਾਣੇ ਪਾਉਣੇ ਐ।
ਹਾਂ, ਕੋਈ ਗੱਲ ਨਹੀਂ ਸਰਦਾਰਾ, ਰੋਟੀ ਤੇਰੀ ਮੈਂ ਬਣਾ ਦੇਵਾਂਗੀ।
ਨਹੀਂ ਨਹੀਂ ਮਿੰਦੋ, ਰੋਟੀਆਂ ਤਾਂ ਮੈਂ ਆਪ ਹੀ ਬਣਾਉਂਗਾ। ਚੱਲ ਐਂ ਕਰ, ਜੇ ਬੱਕਰੀ ਜੋਗਰੇ ਵੱਢਣੇ ਆ ਤਾਂ ਤੂੰ ਵੱਢ ਲਾ, ਮੈਂ ਇੱਕ ਮਿੰਟ ਰੁਕ ਜਾਨਾ।
ਸਰਦਾਰਾ, ਮੰਨ ਜਾਂ ਨਾ ਮੰਨ, ਆ ਜਨਾਨੀਆਂ ਵਾਲੇ ਕੰਮ ਕਰਨੇ ਔਖੇ ਤੇ ਬੜੇ ਲੱਗਦੇ ਹੋਣੇ।
ਉਹ ਕੰਮ ਕਿਹੜੇ ਔਖੇ ਹੁੰਦੇ ਆ ਮਿੰਦੋ? ਤੜਕੇ ਚਾਰ ਵਜੇ ਉੱਠ ਕੇ ਮੈਂ ਚਾਹ ਦੀ ਘੁੱਟ ਬਣਾ ਲੈਣਾ, ਮੂੰਹ ਹਨੇਰੇ ਕੂੜਾ ਸੁੱਟ ਕੇ ਝਾੜੂ ਪੋਚਾ ਲਾ ਲੈਣਾ, ਮੈਲੇ ਕੱਪੜੇ ਇਕੱਠੇ ਕਰਕੇ ਵਿੱਚ ਮਸ਼ੀਨ ਦੇ ਪਾ ਲੈਣਾ, ਓਨੇ ਚਿਰ ਵਿੱਚ ਕੁੱਟ ਕੇ ਮਿਰਚਾਂ ਸਬਜ਼ੀ ਆਪ ਬਣਾ ਲੈਣਾ, ਦਾਲ ਮੂੰਗੀ ਦੀ ਕੜ੍ਹੀ ਪਕੌੜਾ ਭਿੰਡੀਆਂ ਨੂੰ ਤੜਕਾ ਲਾ ਲੈਣਾ। ਧੁੱਪ ਚੜ੍ਹਨ ਤੋਂ ਪਹਿਲਾਂ ਹੀ ਮੈਂ ਸਾਰਾ ਕੰਮ ਮੁਕਾ ਲੈਣਾ। ਐਵੇਂ ਜਨਾਨੀਆਂ ਵਾਲੇ ਸਾਰਾ ਦਿਨ ਖੱਪਦੇ ਰਹਿੰਦੇ ਆ, ਮੈਂ ਤਾਂ ਦੋ ਘੰਟਿਆਂ 'ਚ ਸਾਰਾ ਹੀ ਕੰਮ ਮੁਕਾ ਲੈਣਾ।